ਅੱਜ ਸਾਡੇ ਸਿੱਖ ਜਿਹੜੇ ਧਰਮ ਪਰਿਵਰਤਨ ਵਿੱਚ ਪੈ ਰਹੇ ਨੇ, ਭਾਵ ਕਿ ਦੂਜੇ ਧਰਮ ਵਿੱਚ ਜਾ ਰਹੇ ਨੇ, ਧਰਮ ਤਬਦੀਲ ਹੋ ਰਹੇ ਨੇ ਸਾਡੇ। ਹੁਣ ਮੇਰੀ ਗੱਲ ਨੂੰ ਥੋੜ੍ਹਾ ਜਿਹਾ ਸਮਝਿਓ, ਜਿਹੜੇ ਧਰਮ ਵਿੱਚ ਤੁਸੀਂ ਜਾ ਰਹੇ ਹੋ, ਜਿੱਧਰ ਤਬਦੀਲੀਆਂ ਭਾਲਦੇ ਹੋ ਜਾ ਕੇ, ਤੁਸੀਂ ਤੁਸੀਂ ਭੁੱਲ ਗਏ ਆਪਣੀਆਂ ਕੁਰਬਾਨੀਆਂ ਨੂੰ। ਉਹਨਾਂ ਦਾ ਇੱਕ ਸੂਲੀ ਤੇ ਚੜ੍ਹਿਆ, ਉਹਨਾਂ ਦਾ ਇੱਕ ਸੂਲੀ ਤੇ ਚੜ੍ਹਿਆ ਜਿਹਨਾਂ ਦੇ ਮਗਰ ਤੁਸੀਂ ਲੱਗ ਗਏ, ਤੁਹਾਡੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਸੂਲੀ ਤੇ ਚੜ੍ਹ ਗਏ। ਰੱਖਦੇ ਅਸਮਾਨ ਵਿੱਚ ਤਾਰੇ ਗਿਣ ਹੋ ਸਕਦੇ ਨੇ, ਜੰਗਲ ਵਿੱਚ ਦਰਖਤ ਗਿਣੇ ਜਾ ਸਕਦੇ ਨੇ, ਸਮੁੰਦਰ ਵਿੱਚ ਸਿੱਪੀਆਂ ਗਿਣੀਆਂ ਜਾ ਸਕਦੀਆਂ, ਪਰ ਸਿੱਖ ਕੌਮ ਦੇ ਸ਼ਹੀਦ ਨਹੀਂ ਗਿਣੇ ਜਾ ਸਕਦੇ। ਪਰ ਗਿਣਤੀ ਕਰਨ ਵਾਲਿਆਂ ਨੇ ਗਿਣਤੀ ਕੀਤੀ। ਭਾਈ ਸਰਬਜੀਤ ਸਿੰਘ ਜੀ ਘੁਮਾਣ, ਉਹਨਾਂ ਨੇ ਆਪਣੇ ਸ਼ਹੀਦਾਂ ਦੀ ਗਿਣਤੀ ਕੀਤੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜਾ ਤੋਂ ਲੈ ਕੇ ਅੱਜ ਤੱਕ ਚਾਰ ਸੌ ਪਚਾਨਵੇਂ ਛਿਆਨਵੇਂ ਸਾਲ ਦਾ ਸਾਡਾ ਇਤਿਹਾਸ। ਔਰ ਉਹਨਾਂ ਨੇ ਜਿਹੜੀ ਗਿਣਤੀ ਕੀਤੀ ਪਤਾ ਕਿੰਨੀ ਹੈ? ਚਾਰ ਸੌ ਪਚਾਨਵੇਂ ਸਾਲਾਂ ਦੇ ਵਿੱਚ ਨੌ ਲੱਖ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦਾ ਆ ਬੈਕ ਪਰੇ, ਉਹਨਾਂ ਦਾ ਇੱਕ ਸੂਲੀ ਤੇ ਚੜ੍ਹਿਆ ਤੇ ਇਧਰੋਂ ਸਾਡਾ ਸਿੱਖ ਲਾਣਾ ਉਧਰਲੇ ਪਾਸੇ ਜਾ ਰਿਹਾ ਜੀ, ਬੜਾ ਕੁਝ ਮਿਲ ਗਿਆ। ਉਹਦੇ ਦੁਹਾਈਆਂ ਪਾਉਂਦੇ, ਕਹਿੰਦੇ ਸਾਨੂੰ ਆਹ ਗੱਡੀ ਮਿਲ ਗਈ, ਸਾਨੂੰ ਉਹ ਗੱਡੀ ਮਿਲ ਗਈ, ਸਾਡੇ ਕੋਲ ਸਾਈਕਲ ਨਹੀਂ ਸੀ ਲੈ ਹੁੰਦਾ। ਉਹਨਾਂ ਦੇ ਇੱਕ ਸੂਲੀ ਤੇ ਚੜ੍ਹਨ ਦੀਆਂ ਬਾਤਾਂ, ਤੁਹਾਡੇ ਚਰਖੜੀਆਂ ਤੇ ਚੜ੍ਹ ਗਏ, ਆਰੇ ਹੇਠਾਂ ਖੜ ਗਏ, ਬੰਦ ਬੰਦ ਕਟਵਾ ਉੱਪਰ ਸਿਰੋਂ ਲੁਹਾ ਲਏ, ਨੇਜਿਆਂ ਦੇ ਲਾਲ ਟੰਗੇ ਗਏ ਮਾਵਾਂ ਦੇ, ਉਹ ਤੇ ਡੋਲੇ ਨਹੀਂ ਬਾਈ। ਤੇ ਅੱਜ ਕਿਹੜੀ ਆਫਤ ਆ ਗਈ ਸਾਨੂੰ? ਸਾਡਾ ਤਾਂ ਇਤਿਹਾਸ ਏਦਾਂ ਦਾ ਕਿ ਚਾਰ ਸਾਲ ਦਾ ਬੱਚਾ ਸੀ ਬਾਬਾ ਜੈ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਦਾ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਨਾ ਫਕਸ਼ੀ ਨੇ ਇੱਕ ਛੁਰਾ ਦਿੱਤਾ, ਕਹਿੰਦਾ ਲੈ ਆਪਣੇ ਬੱਚੇ ਦੇ ਢਿੱਡ ਵਿੱਚ ਛੁਰਾ ਮਾਰ। ਉਹਨੇ ਛੁਰਾ ਵਗਾ ਕੇ ਮਾਰਿਆ। ਕਹਿੰਦਾ ਕਿਉਂ, ਪੁੱਤ ਦਾ ਪਿਆਰ ਆ ਗਿਆ? ਕਹਿੰਦਾ ਨਹੀਂ ਓਏ, ਇਹਦੀ ਜਗ੍ਹਾ ਕਿਤੇ ਤੇਰਾ ਬੱਚਾ ਵੀ ਹੁੰਦਾ ਤੇ ਮੈਂ ਉਹਦੇ ਉੱਤੇ ਵਾਰ ਨਾ ਕਰਦਾ, ਕਿਉਂਕਿ ਸਿੱਖ ਦਾ ਧਰਮ ਨਹੀਂ ਬੱਚੇ ਦੇ ਉੱਤੇ ਵਾਰ ਕਰਨਾ। ਬੱਚੇ ਦੀ ਛਾਤੀ ਵਿੱਚ ਛੁਰਾ ਮਾਰਿਆ ਫਕਸ਼ੀਰ ਨੇ, ਕਾਲਜਾ ਕੱਢਿਆ ਬੱਚੇ ਦਾ, ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਦਿੱਤਾ। ਫਕਸ਼ੀਰ ਪੁੱਛਦਾ, ਕਹਿੰਦਾ ਕੀ ਮਹਿਸੂਸ ਕਰਦਾ, ਕੀ ਮਹਿਸੂਸ ਕਰਦਾ? ਤੇ ਬੰਦਾ ਸਿੰਘ ਬਹਾਦਰ ਨੇ ਪਤਾ ਕੀ ਕਿਹਾ? ਕਹਿੰਦਾ ਬਖਸ਼ੀਰ, ਮੈਂ ਉਹ ਚੀਜ਼ ਮਹਿਸੂਸ ਕਰਦਾ ਕਿ ਜਦੋਂ ਕੋਈ ਜਵਾਈ ਸਹੁਰੇ ਪਰਿਵਾਰ ਵਿੱਚ ਪਹਿਲੀ ਵਾਰੀ ਢੁੱਕਦਾ ਤੇ ਸੱਸ ਉਹਦੇ ਮੂੰਹ ਵਿੱਚ ਲੱਡੂ ਪਾ ਕੇ ਉਹਦਾ ਮੂੰਹ ਜਠਾਲਦੀ ਹੈ, ਮੈਂ ਉਹਨਾਂ ਲੱਡੂਆਂ ਦਾ ਸਵਾਦ ਮਹਿਸੂਸ ਕਰਦਾ। ਕਿਹੜੀ ਆਫਤ ਆ ਗਈ ਵੀ ਤੁਹਾਨੂੰ? ਤੁਸੀਂ ਧਰਮ ਪਰਿਵਰਤਨ ਵਾਲੇ ਪਾਸੇ ਨੂੰ ਜਾ ਰਹੇ ਹੋ। ਖਿਮਾ ਕਰਨਾ, ਅਸੀਂ ਸਿੱਖੀ ਨੂੰ ਛੱਡ ਕੇ ਉਧਰਲੇ ਪਾਸੇ ਨੂੰ ਜਾ ਰਹੇ ਹਾਂ। ਉਹਨਾਂ ਨੇ ਏਜੰਟ ਛੱਡੇ ਹੋਏ ਨੇ ਪਿੰਡਾਂ 'ਚ। ਪਹਿਲਾਂ ਤਾਂ ਲੱਤਾਂ ਉਹਨਾਂ ਦੀਆਂ ਭੰਨੋ, ਜਿਹੜਾ ਤੁਹਾਡੇ ਘਰ ਵਿੱਚ ਆਣ ਕੇ ਕਹਿੰਦਾ ਆਓ ਤੁਹਾਨੂੰ ਮੈਂ ਉੱਥੇ ਲੈ ਕੇ ਚੱਲਾਂ, ਉੱਥੇ ਕੈਂਸਰ ਠੀਕ ਹੁੰਦਾ।
ਉਹਨਾਂ ਨੇ ਸੌਦੇਬਾਜ਼ੀ ਪਤਾ ਕਿੰਨੀ ਕੁ ਰੱਖੀ ਹੈ ਬਈ ਇੱਕ ਮਰੀਜ਼ ਦਾ ਸੱਠ ਹਜ਼ਾਰ ਰੁਪਈਆ। ਬੰਦਾ ਕਹਿੰਦਾ ਯਾਰ ਕੈਂਸਰ ਦੇ ਮਰੀਜ਼ ਆ, ਉਹ ਵੀ ਤਾਂ ਲੱਖਾਂ ਲੱਗਦਾ ਹੀ ਹੈ, ਉੱਥੇ ਵੀ ਦੇ ਕੇ ਦੇਖ ਲੈਣੇ ਸੱਠ ਹਜ਼ਾਰ ਰੁਪਈਆ। ਮੈਂ ਮਸਲਾ ਤੁਹਾਨੂੰ ਦੱਸਣ ਲੱਗਾ। ਹੁਣ ਜਿਹੜਾ ਬੰਦਾ ਵਿੱਚ ਵਿਚੋਲਾ ਬਣ ਕੇ ਤੁਹਾਨੂੰ ਲੈ ਕੇ ਜਾਂਦਾ, ਉਹਨੂੰ ਦਸ ਹਜ਼ਾਰ ਰੁਪਈਆ ਮਿਲ ਜਾਂਦਾ ਵਾਪਸ। ਤੇ ਤੁਸੀਂ ਉੱਥੇ ਮਹੀਨਾ ਡੇਢ ਮਹੀਨਾ ਗਏ, ਫਰਕ ਪਿਆ ਕੋਈ ਨਹੀਂ, ਤੇ ਆਪਣਾ ਤਾਂ ਮਰੀਜ਼ ਮਰਨ ਵਾਲਾ ਹੋ ਗਿਆ। ਤੇ ਹੁਣ ਤੁਸੀਂ ਦੱਸੋ ਵੀ ਤੁਸੀਂ ਪੰਜਾਹ ਹਜ਼ਾਰ ਦੀ ਖਾਤਰ ਉੱਥੇ ਜਾ ਕੇ ਡੇਰੇ ਤੇ ਲੜਦੇ ਚੰਗੇ ਲੱਗਦੇ ਉਹਨਾਂ ਕੋਲ? ਬੰਦਾ ਕਹਿੰਦਾ ਛੱਡ ਖਹਿੜਾ, ਜਿੱਥੇ ਇੰਨੇ ਗਏ ਉੱਥੇ ਪੰਜਾਹ ਹਜ਼ਾਰ ਹੋਰ ਸਹੀ, ਆਪਾਂ ਚੱਲ ਹੋ ਕਰਤਾ। ਪਰ ਉਹਨਾਂ ਕੋਲੇ ਜੇ ਪੰਜਾਹ ਪੰਜਾਹ ਹਜ਼ਾਰ ਵਾਲੇ ਦਸ ਬੰਦੇ ਵੀ ਚੱਲ ਗਏ, ਕਿੰਨੇ ਲੱਖ ਬਣ ਗਿਆ? ਤੇ ਜਿਹੜੇ ਬੰਦੇ ਏਜੰਟ ਬਣ ਕੇ ਜਾਂਦੇ ਤੇ ਮਹੀਨੇ ਵਿੱਚ ਉਹ ਚਾਰ ਬੰਦੇ ਵੀ ਲੈ ਗਿਆ, ਇੱਕ ਮਹੀਨੇ ਵਿੱਚ ਚਾਰ ਬੰਦੇ ਵੀ ਲੈ ਗਿਆ, ਉਹਨੂੰ ਮਿਲ ਗਿਆ ਚਾਲੀ ਹਜ਼ਾਰ ਰੁਪਈਆ। ਅਗਲਾ ਕਹਿੰਦਾ ਮੈਂ ਜ਼ਰੂਰ ਗਾਰਾ ਢੋਣਾ ਸਾਰਾ ਮਹੀਨਾ, ਇਧਰੋਂ ਚਾਲੀ ਹਜ਼ਾਰ ਮਿਲਦਾ, ਚਾਰ ਬੰਦੇ ਪੱਟ ਗਏ। ਭੱਠਾ ਸਾਡੀ ਸਿੱਖੀ ਦਾ ਉਹ ਲੋਕ ਬਿਠਾਉਂਦੇ ਨੇ। ਆਪਣੇ ਇਤਿਹਾਸ ਨੂੰ ਯਾਦ ਰੱਖੋ।